ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਰਣ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ, ਨੇੜੇ ਬਰਗਾੜੀ ਰਹਿ ਜਾਂਦਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਵਹਿੜਾਂ ਵਿਖਾਉਣੀਆਂ, ਦੋ ਜਰਸੀ ਨਸਲ ਦੀਆਂ, ਇੱਕ ਪਰੇ ਡੱਬੀ ਵਹਿੜ ਖੜੀ। ਇਨਫੋਰਮੇਸ਼ਨ ਲੈ ਦੇਣਾ, ਆਓ ਕਰਦੇ ਹਾਂ ਗੱਲਬਾਤ, ਦਿੰਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ,
ਨਾਮ ਸੇਵਕ ਸਿੰਘ, ਪਿੰਡ ਰਣ ਸਿੰਘ ਵਾਲਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ ਜੀ।
ਫੋਨ ਨੰਬਰ ਦੱਸ ਦਿਓ।
ਅਠਾਨਵੇਂ ਇੱਕ ਸੌ ਇਕਤਾਲੀ ਜ਼ੀਰੋ ਚੁਤਾਲੀ ਜ਼ੀਰੋ ਚਾਰ ਜੀ।
ਤਿੰਨ ਪਸ਼ੂ ਵਿਕਾਊ ਆ ਜੀ, ਕਿਹੜੇ ਪਾਸੋਂ ਲੱਗੇ?
ਹਾਂਜੀ ਹਾਂਜੀ ਬਾਈ, ਇਧਰੋਂ ਲੱਗ ਜਾਓ ਜਰਸੀ ਤੋਂ।
ਕਿੰਨਵਾਂ ਸੂਆ?
ਇਹ ਦੂਜਾ ਸੂਆ ਸੂਈ ਆ ਬਾਈ, ਮੂੰਹੋਂ ਚਾਰ ਦੰਦ ਆ ਤੇ ਮਗਰ ਵੱਛੀ ਆ, ਜੇਰ ਜੂਰ ਕੰਪਲੀਟ ਆ।
ਹੂੰ ਸੂਈ ਨੂੰ ਸਮਾਂ
ਕੱਲ੍ਹ ਹੀ ਸੂਈ ਆ ਜੀ ਅੱਜ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਪਾ ਦੂਗੀ ਬਾਈ ਅਠਾਰਾਂ ਵੀਹ ਲੀਟਰ।
ਕੱਢੀਏ ਬਾਹਰ।
ਵੱਛੀ ਚੰਗੀ ਬਹੁਤਾ, ਬਾਕੀ ਪੰਜਾਬ ਵਾਲੀ ਆ ਬਾਈ, ਕੋਈ ਐ ਨਾ ਸਮਝੋ ਵੀ ਹਿਮਾਚਲ ਵਾਲੀ ਆ, ਠੰਡੀ ਆ ਬਰਫ ਵਰਗੀ, ਜਿਵੇਂ ਮਰਜ਼ੀ ਬੈਠੇ ਰਹੋ।
ਠੀਕ ਹੈ, ਸੀਲ ਸਾਊ ਦੋਸਤੋ ਫੁੱਲ ਆ, ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਸੂਈ ਸਵਾਈ ਹੈਗੀ ਹੈ, ਜਿਹਦੇ ਪਸੰਦ ਆਊ ਦੋ ਟਾਈਮ, ਤਿੰਨ ਟਾਈਮ, ਭਾਵੇਂ ਅਗਲਾ ਚਾਰ ਟਾਈਮ ਚੋ ਕੇ ਲੈ ਜਿਓ।
ਆ ਵੱਛੀ ਦਿਖਾ ਲਓ, ਕੱਲ ਦੀ ਸੂਈ ਆ, ਵੇਖੋ ਵੱਛੀ ਕੱਦ ਕਾਠ।
ਹੂੰ ਸਹੀ ਹੈ ਜੀ। ਦੋਸਤੋ, ਬੱਚਾ ਮਗਰ ਫੀਮੇਲ ਕਫ ਬਛੜੀ, ਸੋਹਣੀ ਵੱਛੀ ਹੈ, ਵਧੀਆ ਸੇਵਾ ਸੰਭਾਲ ਗੌਰ ਹੋ ਜਾਂਦੀ, ਆਉਂਦੇ ਸੂਏ ਨੂੰ ਆਪਦੀ ਮਾਂ ਦੇ ਮਗਰ ਬੈਠ ਤਿਆਰ ਹੋ ਜੂ।
ਇਹਦਾ ਗਹਿਣਾ ਹੀ ਤਿਆਰ ਹੋ ਜਾਊਗਾ ਬਈ, ਜਿਵੇਂ ਆਪਾਂ ਕਹਿੰਦੇ ਨਾ ਸੋਨਾ ਬਣਾ ਕੇ ਘਰੇ ਰੱਖ ਲਿਆ ਵੀ ਗਹਿਣਾ ਬਣ ਗਿਆ, ਇਹ ਗਹਿਣਾ ਹੀ ਬਣ ਜਾਣਾ।
ਹੂੰ
ਦਸ ਸਾਲ ਵੱਛੀ ਚੋਲੋ, ਬੁੱਢੀ ਨਹੀਂ ਹੋਊਗੀ।
ਸਹੀ ਸਹੀ ਹੈ। ਆ ਦੋਸਤੋ, ਇੱਕ ਨੰਬਰ ਦੂਜੇ ਸੂਏ ਬਾਈ ਕਹਿੰਦਾ ਜਰਸੀ ਸੂਈ ਹੈ, ਅਠਾਰਾਂ ਕਿਲੋ ਵਾਂਗੂ ਬਾਈ ਦੱਸਦਾ ਦੁੱਧ ਪਿਆ ਜੂ। ਕੱਲ ਦੀ ਬਾਈ ਕਹਿੰਦਾ ਸੂਈ ਹੈ, ਜੇਰ ਪੈ ਗਈ ਹੈ, ਜੇਰ ਵਾਲੇ ਪਾਸੋਂ ਬਾਈ ਕਹਿੰਦਾ ਕੰਪਲੀਟ ਹੈ, ਜਿਹਦੇ ਪਸੰਦ ਆਊਗੀ। ਬਾਕੀ ਸੂਈ ਸਵਾਈ ਹੈਗੀ ਆ, ਭਾਵੇਂ ਦੋ ਟਾਈਮ, ਚਾਰ ਟਾਈਮ, ਭਾਵੇਂ ਪੰਜ ਟਾਈਮ ਅਗਲਾ ਚੋ ਕੇ ਲੈ ਜੇ। ਗੱਭਣ ਪਸ਼ੂ ਦਾ ਵਹਿਮ ਹੁੰਦਾ, ਸੂਏ ਸਵਾਏ ਪਸ਼ੂ ਦਾ ਕਾਹਦਾ ਵਹਿਮ? ਜਦੋਂ ਮਾਲਕ ਕਹਿੰਦਾ ਚੋ ਕੇ ਲੈ ਜਾਓ, ਭਾਵੇਂ ਆਪਦੀ ਚਾਰ ਟਾਈਮ, ਪੰਜ ਟਾਈਮ ਰੀਝ ਨਾਲ ਤਸੱਲੀ ਕਰਕੇ ਲੈ ਜਾਓ। ਕੱਦ ਵੱਡਾ ਹੀ ਆ, ਸੋਹਣਾ ਬਾਡੀ ਸਟਰਕਚਰ ਆ, ਖੁੱਲ੍ਹੇ ਡੁੱਲੇ ਅੰਗਾਂ ਪੈਰਾਂ ਦੀ ਆ, ਹਵਾਨਾ ਵੀ ਬਹੁਤ ਸੋਹਣਾ ਵੱਡਾ ਤਿਆਰ ਕੀਤਾ ਕਰਮ ਵਾਲੀ ਨੇ, ਥਣਾਂ ਦੀ ਸਾਫ ਸੁਥਰੀ ਆ, ਫੋਟ ਸ਼ਾਂਗ ਭੋਰਾ ਆਵ ਨਹੀਂ। ਬਾਕੀ ਰੋਕ ਕੇ ਥਣ ਤੁਹਾਨੂੰ ਨੇੜ ਤੋਂ ਚੈੱਕ ਕਰਾ ਦੇਣਾ। ਇੱਕ ਨਾ ਇੱਕ ਫ੍ਰੀ ਵਾਲੀ ਗੱਲ ਹੀ ਆ, ਮਗਰ ਫੀਮੇਲ ਕਫ ਬਛੜੀ ਆ। ਘਰੇ ਦੁੱਧ ਪੀਣ ਵਾਲੇ ਭੈਣ ਭਰਾਵਾਂ ਦੀ ਆਮ ਹੀ ਡਿਮਾਂਡ ਹੁੰਦੀ ਬਈ ਯਾਰ ਜਰਸੀ ਲੈਣੀ ਆ, ਸੂਈ ਸਵਾਈ ਲੈਣੀ, ਵੱਛੀ ਵਾਲੀ ਆ, ਉਹਨਾਂ ਵੀਰਾਂ ਭੈਣਾਂ ਵਾਸਤੇ ਖਾਸ ਵੀਡੀਓ ਹੋਊ।
ਆ ਬੱਚੇ ਦਾ ਬਾਹਰ ਕਰ ਲਈ।
ਅਠਾਰਾਂ ਕਿਲੋ ਵਾਂਗੂ ਬਾਈ ਦਸ ਦਾ ਦੁੱਧ ਪਿਆ ਜੂ, ਥਣ ਪੂਰਾ ਚੰਗਾ, ਭਾਵੇਂ ਅਗਲਾ ਹੱਥੀਂ ਚਵਾਈ ਕਰ ਲੇ, ਭਾਵੇਂ ਮਸ਼ੀਨ ਤੇ ਚਵਾਈ ਕਰ ਲੇ, ਥਣ ਸੋਹਣੇ ਆ, ਥਣਾਂ ਦੀ ਸਾਫ ਸੁਥਰੀ ਆ।
ਆ ਦੂਸਰੀ ਸਾਈਡ ਤੋਂ ਵੀ ਵੇਖ ਲਓ, ਸੋਹਣੇ ਥਣ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ।
ਗਹਿਣਾ ਹੀ ਆ ਬਾਈ, ਗਹਿਣਾ ਹੀ ਆ ਇਹਦਾ
ਹੂੰ, ਸਹੀ ਆ।
ਜੇ ਮਰਜ਼ੀ।
ਉੱਪਰੋਂ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ। ਮੁੱਲ ਸੇਵਕਾ ਜਾਇਜ਼ ਜਿਹਾ ਲੈਣ ਦੇਣ ਵਾਲਾ।
ਬਾਈ ਮੁੱਲ ਤਾਂ ਜੀ ਕਰੀ ਜਾਂਦਾ ਵੀ ਨੱਬੇ ਕਰ ਲਗੇ, ਪਰ ਆਪਣੇ ਮੁੱਲ ਜਮੀ ਜਾਇਜ਼ ਹੁੰਦੇ ਆ, ਆਪਣਾ ਛੋਟਾ ਕੰਮ ਹੈ।
ਠੀਕ ਹੈ। ਹਾਂ, ਅਠੱਤਰ ਹਜ਼ਾਰ ਦੇ।
ਅਠੱਤਰ ਹਜ਼ਾਰ ਦੀ ਵੱਛੀ ਦੇ ਦਾਂਗੇ। ਹਾਂਜੀ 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 ਹਾਂਜੀ।
ਠੀਕ ਹੈ ਜੀ। ਦੋਸਤੋ ਬਾਈ ਕਹਿੰਦਾ ਅਠੱਤਰ ਹਜ਼ਾਰ ਦੀ ਵਹਿੜ ਦੇ ਦੂੰਗਾ, ਦੂਜੇ ਸੂਏ ਸੂਈ ਹੈ, ਮਗਰੇ ਦੇ ਵੱਛੀ ਹੈ, ਅਠਾਰਾਂ ਕਿਲੋ ਵਾਂਗੂ ਬਾਈ ਦੱਸਦਾ ਦੁੱਧ ਪਿਆ ਜੂ। ਬਾਕੀ ਮੈਂ ਪਹਿਲਾਂ ਵੀ ਕਿਹਾ ਸੂਈ ਸਵਾਈ ਹੈਗੀ ਆ, ਭਾਵੇਂ ਦੋ ਟਾਈਮ ਚਾਰ ਟਾਈਮ ਚੋ ਕੇ ਅਗਲਾ ਤਸੱਲੀ ਕਰਕੇ ਲੈ ਜੇ। ਦੋ ਨੰਬਰ ਤੇ ਆ ਜਾਈਏ ਬਾਈ।
ਇਹ ਵੀ ਬਾਈ ਦੂਜਾ ਸੂਆ ਸੂੰਦੀ ਆ, ਕੋਈ ਤੀਜਾ ਮੰਨਾ ਤੀਜਾ ਮੰਨ ਲਈ, ਉਹ ਆਪਣੇ ਭੈਣ ਭਰਾ ਦੀ ਸਮਝ ਆਈ।
ਹੂੰ, ਸਹੀ ਆ।
ਦੁੱਧ ਪਾ ਦੂਗੀ ਬਾਈ ਵੀਹ ਬਾਈ ਲੀਟਰ ਖੁੱਲਾ, ਦੇਣਾ ਹੀ ਲੈ ਜੂਗੀ ਹਜੇ ਪੰਜ ਛੇ ਦਿਨ।
ਦਿਨ ਕਿੰਨੇ ਲੈ ਜਾਊ? ਕੱਢੀਏ ਬਾਹਰ ਨੂੰ।
ਸੀਲ ਸਾਊ ਇਹ ਵੀ ਬਹੁਤ ਆ ਬਈ, ਐ ਨਹੀਂ ਲੱਤਾਂ ਚੜਾ ਕੇ ਹੱਥ ਦੀ ਮੁੱਠੀ ਦੀ ਚਵਾਈ ਆ ਖਾਣਾ।
ਹੂੰ, ਸਹੀ ਆ। ਹੂੰ, ਸਹੀ ਆ। ਇਹ ਵੀ ਦੋਸਤੋ ਬਾਈ ਦੱਸਦਾ ਵੀਹ ਬਾਈ ਕਿਲੋ ਦੁੱਧ ਪਿਆ ਜੂ, ਵੱਡੀ ਵਹਿੜ ਆ, ਬਾਕੀ ਜਾਤ ਵਾਲੀ ਆ, ਬਾਕੀ ਅੱਗੇ ਦੁੱਧ ਸੇਵਾ ਦਾ। ਬਾਈ ਕਹਿੰਦਾ ਦੂਜੇ ਸੂਏ ਸੂੰਦੀ ਆ, ਜੇ ਕਿਸੇ ਨੇ ਤੀਜਾ ਮੰਨਣਾ ਤਾਂ ਤੀਜਾ ਮੰਨ ਲੇ, ਚੌਥਾ ਮੰਨਣਾ ਚੌਥਾ ਮੰਨ ਲਿਓ, ਤੁਹਾਡੀ ਮਰਜ਼ੀ ਹੈ, ਕਿਉਂਕਿ ਤੁਸੀਂ ਪੈਸੇ ਲਾਉਣੇ ਆ। ਬਾਈ ਦੇ ਘਰੇ ਆ ਜਾਓ, ਆਪਦੀ ਰੀਝ ਨਾਲ ਤਸੱਲੀ ਕਰਕੇ ਲੈ ਜਾਓ। ਦਿਨ ਕਿੰਨੇ ਦੱਸੇ ਸੇਵਕਾ?
ਪੰਜ ਛੇ ਦਿਨ ਲੈ ਜੂ ਬਾਈ।
ਪੰਜ ਛੇ ਦਿਨ ਬਾਈ ਦੱਸਦਾ ਲੈ ਜੂ। ਵਲ ਢਿੱਲਾਂ ਹਜੇ ਕਾਫੀ ਬਾਕੀ ਆ, ਬਾਕੀ ਪੰਜ ਛੇ ਦਿਨ ਪਏ ਆ, ਪੰਜ ਛੇ ਦਿਨ ਵਧੀਆ ਸੇਵਾ ਸੰਭਾਲ ਗੌਰ ਕੇਅਰ ਹੋ ਜਾਂਦੀ ਆ। ਸਾਰੀ ਵਲ ਢਿੱਲ ਕੱਢ ਕੇ ਸੂਣਾ। ਇੱਕ ਨੰਬਰ ਦੇ ਵੀ ਗੁਲਾਬੀ ਥਣ ਆ ਹੱਥ ਦੀ ਚਵਾਈ ਵਾਲੇ, ਦੋ ਨੰਬਰ ਦੇ ਵੀ ਗੁਲਾਬੀ ਥਣ ਆ, ਸੋਹਣੇ ਥਣ ਆ ਮੁੱਠੀ ਵਾਲੇ, ਹੱਥ ਦੀ ਚਵਾਈ ਵਾਲੇ। ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਵੈੜ ਵੱਡੀ ਆ।
ਦੁੱਧ ਦਾ ਬਾਈ ਪੱਚੀ ਲੀਟਰ ਦੀ ਗਾਰੰਟੀ ਦਿੱਤੀ ਆਪਾਂ ਨੂੰ, ਪਰ ਆਪਾਂ ਨਹੀਂ ਕਹਿਣਾ ਗਾ ਜਿੰਨੇ ਗਾਲੀ ਆਈ ਉਨਾ ਹੀ ਕਹਿਣਾ ਆਪਾਂ, ਬਾਕੀ ਅਗਲੇ ਦੀ ਸਮਝ ਆ।
ਠੀਕ ਆ, ਸਹੀ ਆ। ਦੋਸਤੋ ਬਾਈ ਕਹਿੰਦਾ ਜਿਨ੍ਹਾਂ ਤੋਂ ਆਪਾਂ ਲਈ ਆ, ਆਪਾਂ ਨੂੰ ਅਗਲੇ ਨੇ ਪੱਚੀ ਲੀਟਰ ਕਹਿ ਕੇ ਦਿੱਤੀ ਆ, ਪਰ ਬਾਕੀ ਜਿਹਦੇ ਪਸੰਦ ਆਊ ਅਗਲਾ ਆਪਦੀ ਸਮਝ ਨਾਲ ਲੈ ਲੇ ਕਿ ਕਿੰਨਾ ਦੁੱਧ ਪਿਆਊ। ਆਪਣਾ ਕੰਮ ਆ ਵੀਡੀਓ ਬਣਾਉਣਾ, ਪਸ਼ੂ ਤੁਹਾਨੂੰ ਵਿਖਾ ਦਈਦੇ ਆ, ਉਦੋਂ ਬਾਅਦ ਚ ਮਰਜ਼ੀ ਤੁਹਾਡੀ ਆ। ਮੇਰੇ ਵੱਲੋਂ ਪੰਜਾਂ ਦੀ ਲੈ ਲਓ, ਪੰਜਾਹ ਦੀ ਲੈ ਲਓ, ਜਿੰਨੇ ਦੀ ਮਰਜ਼ੀ ਲੈ ਲਓ, ਪੈਸੇ ਤੁਸੀਂ ਲਾਉਣੇ ਆ, ਪਸ਼ੂ ਬਾਈ ਨੇ ਦੇਣਾ, ਆਪਦੀ ਰੀਝ ਨਾਲ ਤਸੱਲੀ ਕਰਕੇ ਲੈ ਜਾਓ।
ਆਹ ਦੇਖੋ ਬਾਈ, ਅੱਜ ਤਾਂ ਤੂੜੀ ਵਾਲਾ ਭੌਂਗੀ ਬਣ ਜਾਂਦੀ ਆ ਉਹ ਕਹਿੰਦੇ।
ਹੂੰ, ਸਹੀ ਹੈ।
ਆਹ ਦੇਖੋ
ਜਾਇਜ਼ ਜਿਹਾ ਮੁੱਲ।
ਮੁੱਲ ਤਾਂ ਬਈ ਜੀ ਕਰੀ ਜਾਂਦਾ ਪਝੱਤਰ ਕਰ ਲਗੇ, ਦੇਣੀਆਂ ਵਹਿੜਾਂ ਦਾ ਹੁਣ ਕਰੀ ਜਾਂਦੇ ਆ ਸਾਰੇ, ਆਪਾਂ ਦੇ ਦਾਂਗੇ ਪੈਂਹਠ ਹਜ਼ਾਰ ਦੀ ਵਿੱਚ।
ਹੂੰ, ਠੀਕ ਹੈ।
ਹਾਂਜੀ,
ਦੋਸਤੋ ਮੁੱਲ ਕਰਨ ਨੂੰ ਬਾਈ ਕਹਿੰਦਾ ਭਾਵੇਂ ਪਝੱਤਰ ਹਜ਼ਾਰ ਕਰਾ ਲਓ, ਪੈਂਹਠ ਹਜ਼ਾਰ ਦੀ ਦੇ ਦਿਆਂਗੇ। ਲਾਸਟ ਤੇ ਆ ਜਾ ਬਾਈ।
ਲਾਸਟ ਵੀ ਦੂਜਾ ਸੂਆ ਸੂੰਦੀ ਆ ਬਈ।
ਠੀਕ ਹੈ।
ਹਾਂਜੀ ਹਾਂਜੀ।
ਕਿੰਨੇ ਕੁ ਦਿਨ ਲੈ ਜੂ?
ਇਹ ਵੀ ਲਊਗੀ ਬਈ ਪੰਜ ਛੇ ਦਿਨ ਲੈ ਜੂਗੀ ਬੱਚੀ,
ਦੁੱਧ ਕਿੰਨਾ ਕੱਢ ਜੂ?
ਦੁੱਧ ਪਾ ਦੂਗੀ ਬਈ ਪੰਦਰਾਂ ਲੀਟਰ।
ਜਾਇਜ਼ ਜਿਹਾ,
ਬਾਕੀ ਬਾਕੀ ਆਪਦੀ ਸਮਝ ਆ ਬਈ, ਗਾਰੰਟੀ ਤਿੰਨਾਂ ਪਸ਼ੂਆਂ ਚੋਂ ਕਿਸੇ ਪਸ਼ੂ ਦੀ ਵੀ ਨਹੀਂ ਗੀ। ਆਪਾਂ ਹਾਂ ਆਪਾਂ ਕਿਹੜਾ ਚੋਂਗਾ ਬਈ, ਜਿਵੇਂ ਮਾਲਕ ਕਹਿੰਦੇ ਆਪਾਂ ਉਵੇਂ ਅੱਗੇ ਕਹਿ ਦਈਦਾ ਜੀ।
ਪੂਰਾ ਵੀ ਨਹੀਂ। ਹਾਂ, ਸਹੀ ਆ। ਇਹਦਾ ਜਾਇਜ਼ ਜਿਹਾ ਮੁੱਲ ਆ।
ਮੁੱਲ ਦੇ ਦਾਂਗੇ ਬਈ ਚੁਰੰਜਾ ਹਜ਼ਾਰ ਦੀ।
ਠੀਕ ਹੈ, ਚੁਰੰਜਾ ਹਜ਼ਾਰ ਦੀ ਬਾਈ ਕਹਿੰਦਾ ਦੇ ਦਿਆਂਗੇ।
ਹਾਂਜੀ।
ਇਹ ਦਰਮਿਆਨੀ ਜੀ ਹਾਈਟ ਦੀ ਹੈ, ਇੱਕ ਨੰਬਰ ਜਰਸੀ ਪੂਰੀ ਵੱਡੀ ਹੈ। ਬਾਈ ਕਹਿੰਦਾ ਜਿਨ੍ਹਾਂ ਤੋਂ ਲਈ ਉਹ ਕਹਿੰਦੇ ਪੰਦਰਾਂ ਕਿਲੋ ਦੁੱਧ ਚੋਇਆ, ਪਰ ਆਪਣੀ ਬਾਈ ਕਹਿੰਦਾ ਕਿਸੇ ਵੀ ਪਸ਼ੂ ਦੀ ਕੋਈ ਗਾਰੰਟੀ ਨਹੀਂ, ਨਾ ਇੱਕ ਨੰਬਰ ਜਰਸੀ ਦੀ ਆ, ਨਾ ਦੋ ਨੰਬਰ ਦੀ ਆ, ਨਾ ਤਿੰਨ ਨੰਬਰ ਦੀ ਆ, ਕਿਉਂਕਿ ਬਾਈ ਕਹਿੰਦਾ ਆਪਣੇ ਇਹ ਪਸ਼ੂ ਖਰੀਦੇ ਵੇ ਆ, ਜਿੰਨਾ ਆਪਾਂ ਨੂੰ ਮਾਲਕਾਂ ਨੇ ਦੁੱਧ ਦੱਸਿਆ ਉਹਨਾਂ ਆਪਾਂ ਅੱਗੇ ਦੱਸਤਾ।
ਥਣ ਥੁਣ ਇਹਨੂੰ ਵੀ ਬਹੁਤ ਚੰਗਾ ਲੱਗਿਆ ਵਾ।
ਹੂੰ ਥਣ ਇਹਦੇ ਵੀ ਥਣ ਤਾਂ ਤਿੰਨੇ ਵਹਿੜਾਂ ਦੇ ਹੀ ਸੋਹਣੇ ਆ, ਗੈਪ 'ਚ ਨਿਖੜਵੇਂ ਕੱਲੇ ਕੱਲੇ ਲੱਗਿਆ। ਬਾਕੀ ਹਰੇਕ ਵੀਡੀਓ 'ਚ ਕਹੀਦਾ ਭਰਾਵੋ ਆਪਣਾ ਕੰਮ ਆ ਵੀਡੀਓ ਬਣਾਉਣਾ, ਬਾਈ ਦਾ ਵੀ ਕੰਮ ਆ ਪਸ਼ੂ ਲਿਆਉਣਾ ਤਾਂ ਵੇਚਣਾ। ਤਸੱਲੀ ਹੁਣ ਅੱਗੇ ਤੁਸੀਂ ਕਰਨੀ ਆ, ਜਿਹਦੇ ਜਿਹੜਾ ਵੀ ਪਸ਼ੂ ਪਸੰਦ ਆਊ ਬਾਈ ਦੇ ਪਿੰਡ ਆ ਜਿਓ, ਆਪਦੀ ਰੀਝ ਨਾਲ ਤਸੱਲੀ ਕਰਕੇ ਲੈ ਜਿਓ। ਫਲ ਢਿੱਲਾਂ ਪਈਆਂ ਬਹੁਤ ਆ, ਬਾਕੀ ਦਿਨ ਪੰਜ ਛੇ ਹਜੇ ਨੇ ਲੈ ਜਾਣੇ ਆ, ਪੰਜ ਸੱਤ ਦਿਨ ਵਧੀਆ ਸੇਵਾ ਹੋ ਜਾਂਦੀ ਹੈ। ਲੇਵਾ ਇਹ ਵੀ ਕਰਮ ਵਾਲੀ ਸੋਹਣਾ ਵੱਡਾ ਤਿਆਰ ਕਰਕੇ ਸੂ। ਮੁੱਲ ਇਹਦਾ ਚੁਰੰਜਾ ਹਜ਼ਾਰ ਬਾਈ ਕਰਦਾ, ਮਾਨਤਾਨ ਥੋੜਾ ਥੋੜਾ ਸਾਰੇ ਨਗਾਂ 'ਚ ਹੀ ਹੋ ਜੂ, ਜੇ ਕੋਈ ਜੋੜਾ ਲੈ ਲੈਂਦਾ ਪੂਰਾ ਵੱਧ ਹੋ ਜੂ, ਹੋ ਜੂ ਕੱਲੇ ਕੱਲੇ ਚੋਂ ਵੀ। ਅੱਜ ਦੀ ਵੀਡੀਓ ਦੇ ਵਿੱਚ ਇਹ ਤਿੰਨ ਪਸ਼ੂ ਹੈ, ਇੱਕ ਨੰਬਰ ਤਾਜੀ ਸੂਈ ਵੀ ਜਰਸੀ ਹੈ, ਮਗਰ ਵੱਛੀ ਹੈ, ਦੋ ਨੰਬਰ ਗੱਭਣ ਹੈ, ਤਿੰਨ ਨੰਬਰ ਗੱਭਣ ਹੈ। ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਪਸ਼ੂ ਤਿੰਨੇ ਹੀ ਸੋਹਣੇ ਆ। ਬਾਕੀ ਜਿਹਦੇ ਜਿਹੜਾ ਵੀ ਪਸ਼ੂ ਪਸੰਦ ਆਉਂਦਾ ਵੀਰ ਦੇ ਘਰੇ ਆ ਜਾਓ, ਆਪਦੀ ਨਿਰਖ ਪਰਖ ਨਾਲ ਸੌਦਾ ਕਰ ਲਿਓ। ਪਿੰਡ ਰਣ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ, ਨੇੜੇ ਬਰਗਾੜੀ। ਲਾਸਟ ਵਿੱਚ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।